ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫਿਰ ਤੋਂ ਮਾਤਾ ਅਮਰਜੀਤ ਕੌਰ ਜੀ ਦੇ ਚੈਨਲ ਤੇ। ਅੱਜ ਮਾਂ ਤੇ ਭੂਆ ਸਾਡੀ ਤੁਹਾਨੂੰ ਇੱਕ ਲੋਕ ਗਾਥਾ ਜਿਹੜੀ ਉਹ ਤੁਹਾਡੇ ਰੂਬਰੂ ਰੱਖਣਗੇ। ਤੇ ਨਾਲ ਹੀ ਜਦੋਂ ਇਹ ਚੀਜ਼ ਤੁਹਾਨੂੰ ਸੁਣਾ ਕੇ ਹਟਣਾ, ਉਹਨਾਂ ਨੇ ਇੱਕ ਨੁਕਤਾ ਜਿਹੜਾ ਤੁਹਾਨੂੰ ਹਰ ਵਾਰੀ ਪਾਉਂਦੇ ਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ, ਤਾਂ ਉਦੋਂ ਤੱਕ ਤੁਹਾਨੂੰ ਬਣੇ ਰਹਿਣਾ ਪੈਣਾ ਆ ਵੀਡੀਓ ਦੇ ਨਾਲ। ਸੋ ਆਓ, ਅੱਜ ਦੀ ਇਸ ਸੋਹਣੀ ਜਿਹੀ ਗੱਲ ਨੂੰ ਸੁਣਨ ਲਈ ਆਪਾਂ ਮਾਂ ਹੋਣਾਂ ਦੇ ਨੇੜੇ ਜਾਂਦੇ ਹਾਂ ਤੇ ਸੁਣਦੇ ਹਾਂ ਅੱਜ ਦੀ ਲੋਕ ਗਾਥਾ। ਹਾਂਜੀ।
ਮੈਂ ਕਦੇ ਨਾ ਸੌਂਦੀ ਨੀ, ਜੇ ਸੀ ਸੌਂ ਜਾਣਾ ਤਕਦੀਰੇ ਨੀ, ਮੈਂ ਕਦੇ ਨਾ ਸੌਂਦੀ ਨੀ, ਜੇ ਸੀ ਸੌਂ ਜਾਣਾ ਤਕਦੀਰੇ। ਬੰਗਾਂ ਟੁੱਟੀਆਂ ਵੀਣੀ ਤੋਂ ਨੀ, ਟੁੱਟ ਗਏ ਸ਼ਗਨਾਂ ਦੇ ਕਲੀਰੇ। ਬੰਗਾਂ ਟੁੱਟੀਆਂ ਵੀਣੀ ਤੋਂ ਨੀ, ਟੁੱਟ ਗਏ ਸ਼ਗਨਾਂ ਦੇ ਕਲੀਰੇ। ਚਾ ਅੱਲ੍ਹੜ ਕੁਮਾਰੀ ਦੇ ਸੋਹਣਿਆ, ਵਿੱਚ ਦਿਲਾਂ ਦੇ ਰਹਿ ਗਏ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ ਨੀ, ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ। ਗਲ ਗਲ ਜ਼ੁਲਫਾਂ ਖੁੱਲ੍ਹੀਆਂ ਨੇ, ਸੱਸੀ ਫਿਰਦੀ ਮਾਰਦੀ ਧਾਹਾਂ ਨੀ, ਗਲ ਜ਼ੁਲਫਾਂ ਖੁੱਲ੍ਹੀਆਂ ਨੇ, ਸੱਸੀ ਫਿਰਦੀ ਮਾਰਦੀ ਧਾਹਾਂ। ਕਿਤੋਂ ਮੁੜਿਆ ਪੁੰਨਣਾ ਵੇ, ਤੈਨੂੰ ਸੱਦਦੀਆਂ ਗੋਰੀਆਂ ਬਾਹਾਂ ਵੇ, ਕਿਤੇ
ਮੁੜਿਆ
ਪੁੰਨਣਾ ਵੇ, ਤੈਨੂੰ ਸੱਦਦੀਆਂ ਗੋਰੀਆਂ ਬਾਹਾਂ। ਦੁੱਖ ਸੁਣ ਕੇ ਸੱਸੀ ਦਾ ਨੀ ਪੰਛੀ ਫੜ ਕੇ ਕਾਲਜਾ ਬਹਿ ਗਏ ਨੀ। ਦੁੱਖ
ਸੁਣ ਕੇ ਸੱਸੀ ਦਾ
ਨੀ ਪੰਛੀ ਫੜ ਕੇ ਕਾਲਜਾ ਬਹਿ ਗਏ ਨੀ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ ਨੀ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ। ਸੱਸੀ ਰੋਂਦੀ ਰਹਿ ਗਈ ਸੀ, ਪੁੰਨੂ ਨੀ ਪੁੰਨੂ ਨੂੰ ਲੈ ਗਏ ਬਲੋਚ। ਸੱਸੀ
ਰੋਂਦੀ ਰਹਿ ਗਈ ਨੀ,
ਸੱਸੀ ਨੂੰ ਲੈ ਗਏ ਬਲੋਚ। ਗੱਲ ਸੁਣ ਲੈ ਨੀ ਸੱਸੀਏ, ਕੁਝ ਤਾਂ ਸਿਆਣੀ ਗੱਲ ਤੂੰ ਸੋਚ
ਨੀ। ਗੱਲ ਸੁਣ ਲੈ
ਸੱਸੀਏ ਨੀ, ਕੁਝ ਤਾਂ ਸਿਆਣੀ ਗੱਲ ਤੂੰ ਸੋਚ। ਸੱਸੀ ਰੋਂਦੀ ਰਹਿ ਗਈ ਸੀ, ਸੱਸੀ ਨੂੰ ਲੈ ਗਏ ਬਲੋਚ। ਹੋਰ ਪਲ ਦੋ ਪਲ ਤਾਈਂ ਭੌਰ ਨੇ ਜਾਣਾ ਮਾਰ ਉਡਾਰੀ ਨੀ। ਹੋਰ ਪਲ ਦੋ ਪਲ ਤਾਈਂ ਭੌਰ ਨੇ ਜਾਣਾ ਮਾਰ ਉਡਾਰੀ। ਪਰਛਾਵਾਂ ਦੇਖਣ ਨੂੰ ਦਰਸ਼ਨ ਦੇ ਜਾ ਜਾਂਦੀ ਵਾਰੀ ਵੇ, ਪਰਛਾਵਾਂ ਦੇਖਣ ਨੂੰ, ਦਰਸ਼ਨ ਦੇ ਜਾ ਜਾਂਦੀ ਵਾਰੀ। ਰੋਵੇ ਦੇਵ ਥਰੀਕੇ ਦਾ, ਜੱਗ ਤੋਂ ਸਭ ਦੇ ਕਿਲੇ ਹੀ ਢਹਿ ਗਏ ਵੇ। ਰੋਵੇ ਦੇਵ ਥਰੀਕੇ ਦਾ, ਜੱਗ ਤੋਂ ਸਭ ਦੇ ਕਿਲੇ ਹੀ ਢਹਿ ਗਏ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ ਨੀ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ।
ਲੋ ਜੀ, ਗੀਤ ਹੋਇਆ ਪੂਰਾ। ਇਹਨੂੰ ਤੁਸੀਂ ਲੋਕ ਗਾਥਾ ਸੱਸੀ ਪੁੰਨੂ ਦੀ ਹੈ ਨਾ ਸਮਝ ਗਏ। ਉਹਦੇ ਭਰਾ ਲੈ ਗਏ ਸੀ ਉਹਨੂੰ, ਤੇ ਫਿਰ ਉਹ ਵਿਚਾਰੀ ਥਲਾਂ ਦੇ ਵਿੱਚ ਹੀ ਤੜਫਦੀ ਮਰ ਗਈ। ਮਗਰੇ ਤੁਰ ਪਈ ਸੀ ਪੁੰਨੂ ਦੇ, ਪਰ ਉਹ ਫਿਰ ਉੱਥੇ ਭੁੱਖੀ ਤਿਹਾਈ, ਉਹਦੇ ਵਾਸਤੇ ਉਹਨੇ ਜਾਨ ਦੇਤੀ ਤੇ ਉਹ ਰਾਹ 'ਚ ਹੀ ਮਰ ਗਈ। ਤੇ ਲਓ ਹੁਣ ਆ ਜਾਓ ਆਪਾਂ, ਕਹਾਣੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਆ ਜਾਓ ਹੁਣ ਵੀ ਆਪਾਂ ਬਾਜੂ ਸੰਬੰਧੀ ਰੋਗ ਜਿਵੇਂ ਹੁੰਦੇ ਨੇ, ਇਹਦਾ ਨੁਕਤਾ ਪਾਓ। ਖਾਣਾ ਪੀਣਾ ਨਾ ਪਚਣਾ, ਜੋੜਾਂ 'ਚ ਦਰਦ ਹੋਣਾ, ਅਪਚ ਹੋ ਜਾਣੀ, ਤੇ ਬਹੁਤ ਹੀ ਸੌਖਾ ਨੁਕਤਾ ਹੈ ਤੇ ਮੇਰੇ ਸਤਿਗੁਰਾਂ ਦਾ ਦੱਸਿਆ ਹੋਇਆ ਹੈਗਾ, ਹਰ ਹਾਲਤ ਬੰਦਾ ਠੀਕ ਹੁੰਦਾ ਹੈ। ਕਹਿੰਦੇ ਬਚਪਨ ਵਿੱਚ ਤਾਂ, ਬੁਢੇਪੇ ਵਿੱਚ ਤਾਂ, ਵੱਡੀ ਉਮਰ 'ਚ ਬਾਜੂ ਰੋਗ ਹੋ ਜਾਂਦਾ, ਜੋੜਾਂ 'ਚ ਦਰਦ ਹੋਣ ਲੱਗ ਜਾਂਦਾ। ਬਚਪਨ ਵਿੱਚ ਕਫ ਦਾ ਰੋਗ ਹੋ ਜਾਂਦਾ, ਖੰਘ ਜ਼ੁਕਾਮ ਦਾ। ਤੇ ਸਭ ਤੋਂ ਮਤਲਬ ਮੈਂ ਬਾਜੂ ਰੋਗ ਤੇ ਬਹੁਤ ਬਿਮਾਰੀਆਂ, 52 ਪ੍ਰਕਾਰ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ ਇਸ ਨੁਕਤੇ ਨਾਲ, ਤੇ ਬਹੁਤ ਹੀ ਸੌਖਾ ਹੈ। ਜੋੜਾਂ ਦਾ ਦਰਦ, ਡਕਾਰ ਆਉਣਾ, ਖਾਣਾ ਪੀਣਾ ਨਾ ਪਚਣਾ, ਸਰੀਰ ਜਕੜ ਜਾਣਾ, ਇਹ ਤੋਂ ਇਹ ਸਾਰਾ ਕੁਛ ਤੁਹਾਨੂੰ ਠੀਕ ਹੋਊ। ਪਤਾ ਕੀ ਕਰਨਾ ਤੁਸੀਂ? ਤੁਸੀਂ ਇਹ ਲੈ ਲੈਣਾ ਹੈਗਾ ਨਿੰਮ ਦੇ ਪੱਤੇ 15 ਗ੍ਰਾਮ, ਬਹੁਤ ਹੀ ਸੌਖਾ ਨੁਕਤਾ ਹੈ, ਲਿਖ ਲਓ। 15 ਗ੍ਰਾਮ ਨਿੰਮ ਦੇ ਪੱਤੇ ਤੇ ਇੱਕ ਅੱਧਾ ਕਾਲੀ ਮਿਰਚ, ਇਹ ਸਵੇਰੇ ਤੁਸੀਂ ਚੱਬ ਲੈਣੀ ਆ ਤੇ ਉੱਤੋਂ ਦੀ ਪੀ ਲੈਣਾ ਪਾਣੀ। ਤੇ ਫਿਰ ਸ਼ਾਮ ਨੂੰ ਭੋਜਨ ਜਲਦੀ ਕਰ ਲਓ, ਰੋਟੀ ਸਦੇਹਾਂ ਖਾ ਲਓ। ਤੇ ਫਿਰ ਸੌਣ ਵੇਲੇ 50 ਗ੍ਰਾਮ ਗੁੜ ਤੇ 100 ਗ੍ਰਾਮ ਦੇਸੀ ਘਿਓ ਵਿੱਚ ਮਿਲਾ ਕੇ ਉਹ ਹੋਰ ਖਾ ਲਓ। ਤੇ ਤੁਹਾਡੀਆਂ ਜਿਹੜੀਆਂ ਅਸਾਧ ਬਿਮਾਰੀਆਂ ਵੀ ਜਮਾਂ ਠੀਕ ਨਹੀਂ ਹੁੰਦੀਆਂ, ਇਹ ਗਰੰਟੀ ਹੈ। ਇਹਦੇ ਨਾਲ ਤੁਹਾਡਾ ਜੋੜਾਂ ਦੇ ਦਰਦ, ਅਪਚ, ਸਰੀਰ ਕੰਬਦਾ ਹੈ, ਸਾਰੇ ਠੀਕ ਹੋ ਜਾਣਗੇ। ਤੇ ਕਰੋ ਇਸ ਨੂੰ ਨੁਕਤੇ ਨੂੰ, ਜੇ ਕਰਕੇ ਦੇਖੋਗੇ ਫੇਰ ਹੀ ਪਤਾ ਲੱਗੂ ਨਾ। ਤੇ ਤੁਹਾਨੂੰ ਮੈਂ ਦੱਸਿਆ ਵੀ ਨਾ ਮੈਂ ਡਾਕਟਰਾਂ ਦਾ ਵੈਦ, ਮੈਂ ਤਾਂ ਮਹਾਂਪੁਰਸ਼ਾਂ ਦੀ ਗੱਲਾਂ ਸੁਣਦੀ ਹਾਂ, ਤੁਹਾਡੇ ਕੋਲੇ ਪਹੁੰਚਾਈ ਜਾਂਦੀ ਹਾਂ। ਤੇ ਹਰ ਹਾਲ ਤੁਸੀਂ ਇਹ ਨੁਕਤੇ ਨੂੰ ਬਣਾ ਕੇ ਦੇਖਿਓ, ਕਰਕੇ ਦੇਖਿਓ, ਸਾਰੇ ਰੋਗ ਤੁਹਾਡੇ ਠੀਕ ਹੋਣਗੇ ਜਿਹੜੇ ਮੈਂ ਦੱਸੇ ਨੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।
Thank you ਜੀ ਸਾਰਿਆਂ ਦਾ।